ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। Anmol Vichar ਚੈਨਲ ਵਿੱਚ ਆਪ ਸਭ ਦਾ ਸਵਾਗਤ ਹੈ। ਆਪਣੀ ਅੱਜ ਦੀ ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਆਪ ਜੀ ਦੇ ਚਰਨਾਂ ਵਿੱਚ ਬੇਨਤੀ ਆ ਕਿ ਜੇਕਰ ਅੱਜ ਦੀ ਇਹ ਵੀਡੀਓ ਤੁਹਾਡੇ ਤੱਕ ਆ ਗਈ ਆ, ਤੁਸੀਂ ਸੁਣਨੀ ਸ਼ੁਰੂ ਕਰ ਦਿੱਤੀ ਆ, ਤਾਂ ਕਿਰਪਾ ਕਰਕੇ ਅੱਜ ਦੀ ਇਸ ਵੀਡੀਓ ਨੂੰ ਪੂਰਾ ਜ਼ਰੂਰ ਸੁਣਿਓ ਜੀ, ਕਿਉਂਕਿ ਅੱਜ ਦੀ ਵੀਡੀਓ ਸੁਣਨ ਤੋਂ ਬਾਅਦ ਸਾਨੂੰ ਇਹਦੇ ਵਿੱਚੋਂ ਬਹੁਤ ਕੁਝ ਸਿੱਖਣ ਨੂੰ ਮਿਲੇਗਾ ਅਤੇ ਨਾਲ ਨਾਲ ਗੁਰਮੰਤਰ ਅਤੇ ਮੂਲ ਮੰਤਰ ਜੀ ਦੇ ਜਾਪ ਦੀ ਤਾਕਤ ਬਾਰੇ ਪਤਾ ਲੱਗੇਗਾ। ਤਾਂ ਫਿਰ ਆਓ ਅੱਜ ਦੀ ਇਹ ਵੀਡੀਓ ਸ਼ੁਰੂ ਕਰਦੇ ਹਾਂ। ਸੰਗਤ ਜੀ, ਇਦਾਂ ਹੀ ਕਹਿੰਦੇ ਇੱਕ ਵਾਰ ਦੀ ਗੱਲ ਆ ਕਿ ਇੱਕ ਕਮਾਈ ਵਾਲੇ ਸੰਤ ਮਹਾਂਪੁਰਖ ਜੀ ਕਿਤੇ ਕਥਾ ਕਰ ਰਹੇ ਸਨ। ਬਹੁਤ ਦੂਰੋਂ ਨੇੜਿਓਂ ਸੰਗਤਾਂ ਉਹਨਾਂ ਦੇ ਕਥਾ ਕੀਰਤਨ ਸੁਣਨ ਦੇ ਲਈ ਆਈਆਂ। ਵਿੱਚ ਕਈ ਵੱਡੇ ਵੱਡੇ ਅਫਸਰ ਵੀ ਸਨ। ਕਹਿੰਦੇ ਬਾਬਾ ਜੀ ਨੇ 1-1.5 ਘੰਟੇ ਦੀ ਕਥਾ ਕੀਤੀ ਅਤੇ ਕਥਾ ਦੇ ਵਿੱਚ ਨਾਮ ਦੀ ਮਹਿਮਾ, ਕਿ ਨਾਮ ਜਪਣ ਦੇ ਨਾਲ ਬੰਦਿਆ ਤੈਨੂੰ ਸਭ ਕੁਝ ਮਿਲ ਸਕਦਾ ਏ। ਨਾਮ ਜਪਣ ਤੋਂ ਬਿਨਾਂ, ਭਜਨ ਬੰਦਗੀ ਕਰਨ ਤੋਂ ਬਿਨਾਂ ਸਾਡਾ ਛੁਟਕਾਰਾ ਨਹੀਂ ਆ। ਬੰਦਿਆ ਤੈਨੂੰ ਨਾਮ ਜਪਣਾ ਪੈਣਾ ਏ। ਜੇ ਨਾਮ ਨਾ ਜਪਿਆ, ਭਜਨ ਬੰਦਗੀ ਨਾ ਕੀਤੀ, ਤਾਂ ਫਿਰ ਅੰਤ ਵੇਲੇ ਤੈਨੂੰ ਪਛਤਾਉਣਾ ਪਵੇਗਾ। ਭਾਵ ਕਿ ਉਹਨਾਂ ਨੇ ਕਈ ਉਦਾਹਰਨਾਂ ਦੇ ਦੇ ਕੇ ਸੰਗਤਾਂ ਨੂੰ ਨਾਮ ਜਪਣ ਦੇ ਲਈ ਪ੍ਰੇਰਨਾ ਦਿੱਤੀ, ਨਾਮ ਦੀ ਮਹਿਮਾ ਕੀਤੀ। ਕਹਿੰਦੇ ਜਦੋਂ ਕਥਾ ਦੀ ਸਮਾਪਤੀ ਹੋਈ, ਆਸ ਬੇਨਤੀ ਤੋਂ ਬਾਅਦ ਮਹਾਂਪੁਰਖ ਜੀ ਉੱਥੋਂ ਉੱਠ ਕੇ ਜਾਣ ਲੱਗੇ, ਤਾਂ ਕਹਿੰਦੇ ਇੱਕ ਵੱਡੇ ਅਫਸਰ ਨੇ ਜਾ ਕੇ ਬਾਬਾ ਜੀ ਨੂੰ ਰੋਕ ਲਿਆ। ਕਹਿਣ ਲੱਗਾ, ਬਾਬਾ ਜੀ, ਤੁਸੀਂ 1-1.5 ਘੰਟੇ ਦੀ ਕਥਾ ਕੀਤੀ ਆ ਅਤੇ 1-1.5 ਘੰਟੇ ਦੀ ਕਥਾ ਦੇ ਵਿੱਚ ਇੱਕੋ ਹੀ ਗੱਲ ਕਰਦੇ ਰਹੇ ਕਿ ਨਾਮ ਜਪੋ, ਨਾਮ ਜਪੋ, ਨਾਮ ਜਪਣ ਦੇ ਨਾਲ ਆਹ ਮਿਲ ਜਾਵੇਗਾ, ਉਹ ਮਿਲ ਜਾਵੇਗਾ। ਲਓ ਮੈਂ ਜਪ ਲੈਣਾ ਹਾਂ ਨਾਮ, ਨਾਮ ਜਪਿਆ ਕੀ ਹੋ ਜਾਵੇਗਾ? ਕਹਿੰਦੇ ਜਦੋਂ ਇਸ ਤਰ੍ਹਾਂ ਉਹਨੇ ਫਿੱਕੇ ਬੋਲ ਬੋਲੇ ਤਾਂ ਕੋਲ ਖੜੇ ਸੇਵਾਦਾਰ ਵੀ ਹੈਰਾਨ ਸੀ ਕਿ ਇਹਨੂੰ ਕੀ ਹੋ ਗਿਆ। ਪਰ ਕਹਿੰਦੇ ਸਮਝਣ ਵਾਲੇ ਸਮਝ ਗਏ ਕਿ ਲੱਗਦਾ ਇਸ ਅਫਸਰ ਦੀ ਹਉਮੈ ਨੂੰ ਠੇਸ ਪਹੁੰਚੀ ਆ, ਕਿਉਂਕਿ ਸਟੇਜ ਦੇ ਉੱਪਰੋਂ ਇਹਦਾ ਨਾਮ ਨਹੀਂ ਲਿਆ ਗਿਆ। ਹੁਣ ਇਹ ਸਿੱਧਾ ਤਾਂ ਕਹਿ ਨਹੀਂ ਸਕਦਾ, ਇਸ ਕਰਕੇ ਦੂਸਰੇ ਤਰੀਕੇ ਦੇ ਨਾਲ ਆਪਣਾ ਗੁੱਸਾ ਕੱਢ ਰਿਹਾ ਏ, ਮਹਾਂਪੁਰਖਾਂ ਦੇ ਨਾਲ ਰੁੱਖਾ ਬੋਲ ਕੇ, ਫਿੱਕਾ ਬੋਲ ਕੇ। ਪਰ ਕਹਿੰਦੇ ਮਹਾਂਪੁਰਖਾਂ ਨੂੰ ਉਹਦੇ ਰੁੱਖਾ ਬੋਲਣ ਦੇ ਨਾਲ, ਫਿੱਕਾ ਬੋਲਣ ਦੇ ਨਾਲ ਕੋਈ ਫਰਕ ਨਹੀਂ ਪਿਆ। ਮਹਾਂਪੁਰਖ ਜੀ ਚੁੱਪਚਾਪ ਗਲ ਦੇ ਵਿੱਚ ਪਾਇਆ ਹੋਇਆ ਹਜੂਰੀਆ ਮੁੱਖ ਤੇ ਰੱਖ ਕੇ ਉੱਥੋਂ ਤੁਰ ਪਏ। ਕਹਿੰਦੇ ਰਸਤੇ ਦੇ ਵਿੱਚ ਸੇਵਾਦਾਰਾਂ ਨੇ ਬਾਬਾ ਜੀ ਨੂੰ ਪੁੱਛਿਆ ਕਿ ਬਾਬਾ ਜੀ, ਤੁਸੀਂ ਉਸ ਅਫਸਰ ਨੂੰ ਜਵਾਬ ਕਿਉਂ ਨਹੀਂ ਦਿੱਤਾ? ਤੁਸੀਂ ਵਧੀਆ ਤਰੀਕੇ ਦੇ ਨਾਲ ਉਹਨੂੰ ਜਵਾਬ ਦੇ ਸਕਦੇ ਸੀ, ਪਰ ਤੁਸੀਂ ਉਹਨੂੰ ਕੋਈ ਜਵਾਬ ਨਹੀਂ ਦਿੱਤਾ, ਉੱਥੋਂ ਚੁੱਪ ਕਰਕੇ ਕਿਉਂ ਆ ਗਏ? ਤਾਂ ਕਹਿੰਦੇ ਮਹਾਂਪੁਰਖ ਜੀ ਕਹਿਣ ਲੱਗੇ, ਭਾਈ ਸਾਡੀ ਡਿਊਟੀ ਕਥਾ ਕੀਰਤਨ ਦੀ ਆ, ਇਕੱਲੇ ਇਕੱਲੇ ਬੰਦੇ ਨੂੰ ਜਵਾਬ ਦੇਣ ਦੀ ਸਾਨੂੰ ਲੋੜ ਨਹੀਂ। ਬਾਬਾ ਜੀ ਨੇ ਕਿਹਾ, ਜਦੋਂ ਅਸੀਂ ਕਥਾ ਕੀਰਤਨ ਕਰਨ ਦੇ ਲਈ ਸਟੇਜ ਤੇ ਬੈਠਦੇ ਹਾਂ ਨਾ, ਅਰਦਾਸ ਕਰਕੇ ਬੈਠਦੇ ਹਾਂ ਕਿ ਹੇ ਵਾਹਿਗੁਰੂ ਜੀ, ਹੁਣ ਮੈਂ ਚੁੱਪ ਹੋਣ ਲੱਗਾ ਹਾਂ, ਹੁਣ ਮੇਰੇ ਅੰਦਰ ਵਸ ਕੇ ਤੁਸੀਂ ਬੋਲੋ। ਫਿਰ ਸਤਿਗੁਰੂ ਸੱਚੇ ਪਾਤਸ਼ਾਹ ਜੋ ਸਾਡੇ ਤੋਂ ਬੁਲਾਉਂਦੇ ਆ, ਅਸੀਂ ਉਸੇ ਤਰ੍ਹਾਂ ਬੋਲਦੇ ਰਹਿੰਦੇ ਹਾਂ। ਅਸੀਂ ਆਪਣੇ ਵੱਲੋਂ ਕੁਝ ਵੀ ਨਹੀਂ ਕਹਿੰਦੇ। ਸਾਡੀ ਡਿਊਟੀ ਸਟੇਜ ਤੱਕ ਸੀ, ਉਹ ਅਸੀਂ ਆਪਣੀ ਡਿਊਟੀ ਕਰ ਲਈ ਆ। ਹੁਣ ਕੱਲ੍ਹ ਦੇ ਦੀਵਾਨਾਂ ਦੇ ਵਿੱਚ ਜੋ ਵੀ ਸਤਿਗੁਰੂ ਸੱਚੇ ਪਾਤਸ਼ਾਹ ਜੀ ਬੁਲਾਉਣਗੇ, ਉਹੀ ਬੋਲਾਂਗੇ। ਕਹਿੰਦੇ ਜਿਹੜੇ ਸੇਵਾਦਾਰਾਂ ਨੇ ਬਾਬਾ ਜੀ ਨੂੰ ਇਹ ਸਵਾਲ ਕੀਤਾ ਸੀ, ਉਹ ਚੁੱਪ ਕਰ ਗਏ। ਕਹਿੰਦੇ ਇੱਦਾਂ ਹੀ ਸਮਾਂ ਬੀਤਦਾ ਗਿਆ। ਉਹ ਅਫਸਰ ਦੀ ਹੋਰ ਵੀ ਤਰੱਕੀ ਹੋ ਗਈ, ਉਹਦਾ ਅਹੁਦਾ ਹੋਰ ਵੀ ਉੱਚਾ ਹੋ ਗਿਆ। ਕਹਿੰਦੇ ਕੁਝ ਸਾਲ ਡਿਊਟੀ ਕਰਨ ਤੋਂ ਬਾਅਦ ਉਹਦੀ ਰਿਟਾਇਰਮੈਂਟ ਹੋ ਗਈ। ਹੁਣ ਉਹ ਅਫਸਰ ਆਪਣੇ ਘਰ ਦੇ ਵਿੱਚ ਆਪਣੇ ਬੱਚਿਆਂ ਦੇ ਨਾਲ ਰਹਿਣ ਲੱਗਾ। ਉਸ ਅਫਸਰ ਦੇ ਦੋ ਬੱਚੇ ਸਨ, ਇੱਕ ਬੇਟਾ ਅਤੇ ਇੱਕ ਬੇਟੀ। ਕਹਿੰਦੇ ਇੱਕ ਦਿਨ ਉਸ ਅਫਸਰ ਦੇ ਨਾਲ ਐਸੀ ਘਟਨਾ ਬੀਤੀ ਕਿ ਉਹਦੇ ਦਿਮਾਗ ਦੀ ਨਾੜੀ ਫਟ ਗਈ। ਹਸਪਤਾਲ ਦੇ ਵਿੱਚ ਦਾਖਲ ਕਰਵਾਇਆ, ਇਲਾਜ ਚੱਲਿਆ। ਕਹਿੰਦੇ ਉਸ ਅਫਸਰ ਦੀ ਜਾਨ ਤਾਂ ਬਚ ਗਈ, ਪਰ ਕੋਮਾ ਦੇ ਵਿੱਚ ਚਲਿਆ ਗਿਆ। ਕੋਮਾ ਤੋਂ ਭਾਵ ਕਿ ਬੰਦੇ ਦੇ ਸਾਹ ਚੱਲ ਰਹੇ, ਪਰ ਬੇਹੋਸ਼ੀ ਦੀ ਹਾਲਤ ਦੇ ਵਿੱਚ ਆਪਣੀ ਕੋਈ ਸੁੱਧ ਬੁੱਧ ਨਹੀਂ ਰਹਿੰਦੀ। ਕਹਿੰਦੇ ਡਾਕਟਰਾਂ ਨੇ ਕਿਹਾ ਕਿ ਅਸੀਂ ਇਸ ਗੱਲ ਦੀ ਗਰੰਟੀ ਨਹੀਂ ਦੇ ਸਕਦੇ ਕਿ ਇਹਨਾਂ ਨੂੰ ਕਦੋਂ ਹੋਸ਼ ਆਵੇਗੀ। ਹੋ ਸਕਦਾ ਹੈ ਕੱਲ੍ਹ ਨੂੰ ਹੀ ਹੋਸ਼ ਆ ਜਾਵੇ, ਹੋ ਸਕਦਾ ਹੈ ਸਾਲ ਲੱਗ ਜਾਵੇ, ਤਾਂ ਇਹ ਵੀ ਹੋ ਸਕਦਾ ਹੈ ਕਿ ਇਹਨਾਂ ਦੀ ਬਾਕੀ ਦੀ ਜਿਹੜੀ ਬਚੀ ਜ਼ਿੰਦਗੀ ਆ, ਇਸੇ ਤਰ੍ਹਾਂ ਹੀ ਕੋਮਾ ਵਿੱਚ ਬੀਤ ਜਾਵੇ। ਕਹਿੰਦੇ ਜਦੋਂ ਡਾਕਟਰਾਂ ਨੇ ਇਸ ਤਰ੍ਹਾਂ ਜਵਾਬ ਦੇ ਦਿੱਤਾ ਤਾਂ ਪਰਿਵਾਰ ਬਹੁਤ ਦੁਖੀ ਹੋਇਆ। ਹੁਣ ਸਮਝ ਨਹੀਂ ਸੀ ਆ ਰਹੀ ਕਿ ਕੀ ਕਰੀਏ। ਕਹਿੰਦੇ ਬੱਚਿਆਂ ਨੂੰ ਚੇਤਾ ਆਇਆ ਵੀ ਇੱਕ ਵਾਰ ਸਾਡੇ ਪਿਤਾ ਜੀ ਕਮਾਈ ਵਾਲੇ ਮਹਾਂਪੁਰਖਾਂ ਨੂੰ ਫਿੱਕਾ ਬੋਲੇ ਸਨ, ਜ਼ਰੂਰ ਇਹਨਾਂ ਦੀ ਉਸੇ ਗਲਤੀ ਕਰਕੇ ਹੀ ਇਹਨਾਂ ਨੂੰ ਸਜ਼ਾ ਮਿਲੀ ਆ। ਕਹਿੰਦੇ ਬੱਚਿਆਂ ਨੇ ਆਪਣੀ ਮਾਤਾ ਜੀ ਦੇ ਨਾਲ ਗੱਲ ਕੀਤੀ ਕਿ ਆਪਾਂ ਉਹ ਮਹਾਂਪੁਰਖਾਂ ਦੇ ਕੋਲ ਜਾਈਏ, ਜਾ ਕੇ ਮਾਫੀ ਮੰਗੀਏ, ਪਿਤਾ ਜੀ ਦੀ ਕੀਤੀ ਹੋਈ ਭੁੱਲ ਨੂੰ ਬਖਸ਼ਾ ਕੇ ਆਈਏ, ਹੋ ਸਕਦਾ ਪਿਤਾ ਜੀ ਦਾ ਭਲਾ ਹੋ ਜਾਵੇ, ਪਿਤਾ ਜੀ ਠੀਕ ਹੋ ਜਾਣ। ਕਹਿੰਦੇ ਬੱਚਿਆਂ ਨੇ ਆਪਣੇ ਮਾਤਾ ਜੀ ਨੂੰ ਨਾਲ ਲਿਆ, ਕੁਝ ਹੋਰ ਰਿਸ਼ਤੇਦਾਰਾਂ ਨੂੰ ਨਾਲ ਲਿਆ ਅਤੇ ਰਾੜਾ ਸਾਹਿਬ ਵਾਲੇ ਮਹਾਂਪੁਰਖਾਂ ਕੋਲ ਪਹੁੰਚ ਗਏ, ਕਿਉਂਕਿ ਜਿਸ ਮਹਾਂਪੁਰਖਾਂ ਦੇ ਨਾਲ ਇਹਨਾਂ ਦੇ ਪਿਤਾ ਜੀ ਉੱਚਾ ਨੀਵਾਂ ਬੋਲੇ ਸਨ, ਉਹ ਰਾੜਾ ਸਾਹਿਬ ਵਾਲੇ ਮਹਾਂਪੁਰਖ ਸਨ, ਜਿਨ੍ਹਾਂ ਨੂੰ ਇਹਨਾਂ ਦੇ ਪਿਤਾ ਜੀ ਨੇ ਕਿਹਾ ਸੀ ਕਿ ਤੁਸੀਂ 1-1.5 ਘੰਟਾ ਇੱਕੋ ਹੀ ਗੱਲ ਕਰਦੇ ਰਹੇ ਕਿ ਨਾਮ ਜਪੋ, ਨਾਮ ਜਪੋ, ਨਾਮ ਜਪਣ ਦੇ ਨਾਲ ਕੀ ਹੋ ਜਾਵੇਗਾ? ਲਓ ਮੈਂ ਕਹਿ ਦਿੰਦਾ ਹਾਂ ਵਾਹਿਗੁਰੂ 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 ਕਹਿਣ ਦੇ ਨਾਲ ਕੀ ਹੋ ਜਾਵੇਗਾ? ਕਹਿੰਦੇ ਬੱਚਿਆਂ ਨੂੰ ਸਾਰੀ ਗੱਲ ਯਾਦ ਸੀ, ਇਸ ਕਰਕੇ ਮਹਾਂਪੁਰਖਾਂ ਦੇ ਕੋਲ ਪਹੁੰਚੇ ਜਾ ਕੇ ਬੇਨਤੀ ਕੀਤੀ ਕਿ ਅਸੀਂ ਫਲਾਣੇ ਪਿੰਡ ਤੋਂ ਆਏ ਹਾਂ ਅਤੇ ਯਾਦ ਕਰਵਾਉਣ ਲੱਗੇ ਕਿ ਬਾਬਾ ਜੀ, ਤੁਹਾਨੂੰ ਯਾਦ ਆ, ਤੁਸੀਂ ਇੱਕ ਵਾਰ ਫਲਾਣੇ ਨਗਰ ਦੇ ਵਿੱਚ ਕਥਾ ਕੀਰਤਨ ਕਰਨ ਦੇ ਲਈ ਗਏ ਸੀ, ਉੱਥੇ ਇੱਕ ਅਫਸਰ ਨੇ ਤੁਹਾਨੂੰ ਉੱਚਾ ਨੀਵਾਂ ਬੋਲਿਆ ਸੀ, ਫਿੱਕਾ ਬੋਲਿਆ ਸੀ। ਉਹ ਅਫਸਰ ਸਾਡੇ ਪਿਤਾ ਜੀ ਸਨ। ਸਾਰੀ ਗੱਲਬਾਤ ਦੱਸੀ ਕਿ ਸਾਡੇ ਪਿਤਾ ਜੀ ਇਸ ਤਰ੍ਹਾਂ ਕੋਮਾ ਦੇ ਵਿੱਚ ਚਲੇ ਗਏ ਨੇ ਅਤੇ ਸਾਨੂੰ ਲੱਗਦਾ ਹੈ ਕਿ ਤੁਹਾਡੇ ਨਾਲ ਮਾੜਾ ਵਿਹਾਰ ਕਰਨ ਦੇ ਕਰਕੇ ਹੀ ਉਹਨਾਂ ਦੀ ਇਹ ਹਾਲਤ ਹੋਈ ਆ। ਬਾਬਾ ਜੀ, ਤੁਸੀਂ ਸਾਡੇ ਪਿਤਾ ਜੀ ਨੂੰ ਮਾਫ ਕਰ ਦਿਓ। ਕਹਿੰਦੇ ਬਾਬਾ ਜੀ ਕਹਿਣ ਲੱਗੇ ਵੀ ਪੁੱਤਰ, ਸਾਨੂੰ ਤਾਂ ਕੁਝ ਯਾਦ ਨਹੀਂ ਆ ਕਿ ਸਾਨੂੰ ਕਿਸ ਵੇਲੇ ਕਿਸੇ ਨੇ ਫਿੱਕਾ ਬੋਲਿਆ। ਕਿਉਂਕਿ ਸੰਗਤ ਜੀ, ਅਸਲੀ ਸੰਤ ਮਹਾਂਪੁਰਖਾਂ ਦੀ ਇਹੋ ਨਿਸ਼ਾਨੀ ਹੁੰਦੀ ਆ, ਕਮਾਈ ਵਾਲੇ ਮਹਾਂਪੁਰਖਾਂ ਦੀ ਇਹੋ ਨਿਸ਼ਾਨੀ ਹੈ ਕਿ ਉਹਨਾਂ ਨੂੰ ਨਾ ਤਾਂ ਆਪਣੀ ਕੀਤੀ ਹੋਈ ਉਸਤਤ ਦੇ ਨਾਲ ਕੋਈ ਫਰਕ ਪੈਂਦਾ ਹੈ ਅਤੇ ਨਾ ਹੀ ਬੁਰਾਈ ਦੇ ਨਾਲ। ਇਹਨਾਂ ਚੀਜ਼ਾਂ ਦਾ ਸਾਨੂੰ ਫਰਕ ਪੈਂਦਾ ਹੈ। ਜੇਕਰ ਕਿਸੇ ਨੇ ਸਾਡੀ ਉਸਤਤ ਕਰ ਦਿੱਤੀ ਤਾਂ ਅਸੀਂ ਫੁੱਲੇ ਨਹੀਂ ਸਮਾਉਂਦੇ, ਜੇਕਰ ਕਿਸੇ ਨੇ ਸਾਡੀ ਬੁਰਾਈ ਕਰ ਦਿੱਤੀ ਤਾਂ ਅਸੀਂ ਅੰਦਰੋਂ ਅੰਦਰ ਹੀ ਸੜਦੇ ਰਹਿੰਦੇ ਹਾਂ ਕਿ ਫਲਾਣੇ ਬੰਦੇ ਨੇ ਮੈਨੂੰ ਮਾੜਾ ਕਿਉਂ ਬੋਲ ਦਿੱਤਾ। ਅਸੀਂ ਉਨੀ ਦੇਰ ਤੱਕ ਸੁੱਖ ਦਾ ਸਾਹ ਨਹੀਂ ਲੈਂਦੇ ਜਿੰਨੀ ਦੇਰ ਤੱਕ ਇੱਕ ਦੇ ਬਦਲੇ ਉਹਨੂੰ ਚਾਰ ਗੱਲਾਂ ਸੁਣਾ ਨਾ ਦਈਏ, ਜਾਂ ਫਿਰ ਅੰਦਰੋਂ ਅੰਦਰੀ ਉਹਨਾਂ ਗੱਲਾਂ ਨੂੰ ਯਾਦ ਕਰ ਕਰਕੇ ਦੁਖੀ ਹੁੰਦੇ ਰਹਿੰਦੇ ਹਾਂ। ਉਹ ਮਾੜੇ ਬੋਲ ਬੋਲਣ ਵਾਲਾ ਬੰਦਾ ਭਾਵੇਂ ਭੁੱਲ ਜਾਵੇ, ਪਰ ਅਸੀਂ ਨਹੀਂ ਭੁੱਲਦੇ। ਸਾਡੇ ਅੰਦਰ ਉਹ ਮਾੜੇ ਬਚਨ ਚੱਲਦੇ ਹੀ ਰਹਿੰਦੇ ਆ, ਅਸੀਂ ਅੰਦਰੋਂ ਅੰਦਰ ਹੀ ਦੁਖੀ ਹੁੰਦੇ ਰਹਿੰਦੇ ਆ। ਸੋ ਮਹਾਂਪੁਰਖਾਂ ਨੇ ਕਹਿ ਦਿੱਤਾ ਕਿ ਪੁੱਤਰ, ਸਾਨੂੰ ਤਾਂ ਕੁਝ ਵੀ ਯਾਦ ਨਹੀਂ ਹੈ ਕਿ ਕਿਸ ਵੇਲੇ ਸਾਨੂੰ ਕਿਸੇ ਨੇ ਕੁਝ ਫਿੱਕਾ ਬੋਲਿਆ। ਕਹਿੰਦੇ ਉਹ ਬੱਚਿਆਂ ਨੇ ਬੇਨਤੀ ਕੀਤੀ ਕਿ ਬਾਬਾ ਜੀ, ਇਹ ਤਾਂ ਤੁਹਾਡਾ ਵਡੱਪਣ ਆ, ਤੁਹਾਡੀ ਵਡਿਆਈ ਆ ਕਿ ਤੁਸੀਂ ਉਹਨਾਂ ਮਾੜੇ ਬਚਨਾਂ ਨੂੰ ਯਾਦ ਨਹੀਂ ਰੱਖਿਆ, ਭੁੱਲ ਗਏ ਹੋ, ਪਰ ਸਾਡੇ ਤੇ ਸਾਡੇ ਪਿਤਾ ਜੀ ਤੇ ਕਿਰਪਾ ਕਰੋ, ਜੋ ਗਲਤੀ ਉਹਨਾਂ ਤੋਂ ਹੋਈ ਹੈ ਨਾ, ਉਹ ਗਲਤੀ ਨੂੰ ਸੁਧਾਰਨ ਦਾ ਸਾਨੂੰ ਕੋਈ ਰਾਹ ਦੱਸ ਦਿਓ। ਤਾਂ ਸੰਗਤ ਜੀ, ਮਹਾਂਪੁਰਖ ਜੀ ਇਹ ਸਾਖੀ ਸੁਣਾਉਂਦੇ ਹੋਏ ਕਹਿੰਦੇ ਨੇ ਕਿ ਉਸ ਵਕਤ ਬਾਬਾ ਜੀ ਦੇ ਹੱਥ ਦੇ ਵਿੱਚ ਸਿਮਰਨਾ ਫੜਿਆ ਹੋਇਆ ਸੀ, ਛੋਟੀ ਮਾਲਾ। ਉਹ ਮਾਲਾ ਪਰਿਵਾਰ ਨੂੰ ਦਿੰਦਿਆਂ ਕਿਹਾ ਕਿ ਭਾਈ, ਜਿਸ ਨਾਮ ਦੇ ਉੱਤੇ ਤੁਹਾਡੇ ਪਿਤਾ ਜੀ ਨੇ ਸ਼ੰਕਾ ਕੀਤਾ ਸੀ ਨਾ, ਉਸੇ ਨਾਮ ਨੇ ਹੀ ਉਹਨੂੰ ਬਚਾਉਣਾ ਹੈ। ਬਾਬਾ ਜੀ ਨੇ ਰਾਹ ਦੱਸ ਦਿੱਤਾ, ਕਿਹਾ ਇਸ ਤਰ੍ਹਾਂ ਕਰੋ ਕਿ ਕੇਸੀ ਇਸ਼ਨਾਨ ਕਰਕੇ ਸਾਰਾ ਪਰਿਵਾਰ ਵਾਰੋ ਵਾਰੀ ਉਸ ਮਰੀਜ਼ ਦੇ ਕੋਲ ਗੁਰਮੰਤਰ ਜਾਪ ਕਰੋ, ਮੂਲ ਮੰਤਰ ਜੀ ਦਾ ਜਾਪ ਕਰੋ, ਗੁਰੂ ਨਾਨਕ ਪਾਤਸ਼ਾਹ ਕਿਰਪਾ ਕਰਨਗੇ। ਕਹਿੰਦੇ ਬਸ ਪਰਿਵਾਰ ਨੇ ਮਹਾਂਪੁਰਖਾਂ ਤੋਂ ਰਾਹ ਲੈ ਕੇ ਇਸੇ ਤਰ੍ਹਾਂ ਕਰਨਾ ਸ਼ੁਰੂ ਕੀਤਾ। ਕੇਸੀ ਇਸ਼ਨਾਨ ਕਰਕੇ ਵਾਰੋ ਵਾਰੀ ਸਭ ਨੇ ਗੁਰਮੰਤਰ ਮੂਲ ਮੰਤਰ ਜੀ ਦਾ ਜਾਪ ਕਰਨਾ ਸ਼ੁਰੂ ਕਰ ਦਿੱਤਾ। ਕਹਿੰਦੇ ਕੁਝ ਹੀ ਦਿਨਾਂ ਦੇ ਵਿੱਚ ਉਸ ਅਫਸਰ ਨੂੰ ਹੋਸ਼ ਆ ਗਈ ਅਤੇ ਹੋਸ਼ ਆਉਂਦਿਆਂ ਸਾਰ ਮੁਖ ਦੇ ਵਿੱਚੋਂ ਪਹਿਲਾ ਸ਼ਬਦ ਕੀ ਨਿਕਲਿਆ? ਵਾਹਿਗੁਰੂ। ਫਿਰ ਪਤਾ ਲੱਗਾ ਕਿ ਵਾਹਿਗੁਰੂ ਸ਼ਬਦ ਦੇ ਵਿੱਚ ਕਿੰਨੀ ਤਾਕਤ ਆ, ਨਾਮ ਦੇ ਵਿੱਚ ਕਿੰਨੀ ਤਾਕਤ ਆ। ਨਾਮ ਹੀ ਹਰ ਥਾਂ ਤੇ ਸਹਾਈ ਹੁੰਦਾ ਹੈ। ਸੋ ਅੱਜ ਦੀ ਇਹ ਸਾਖੀ ਸੁਣਾਉਣ ਦੇ ਪਿੱਛੇ ਦਾ ਮਕਸਦ ਵੀ ਇਹੋ ਸੀ ਕਿ ਨਾਮ ਤੋਂ ਬਿਨਾਂ ਸਾਡਾ ਕੋਈ ਸਹਾਰਾ ਨਹੀਂ ਆ, ਨਾਮ ਤੋਂ ਬਿਨਾਂ ਬੇੜਾ ਪਾਰ ਨਹੀਂ ਹੋਣਾ ਅਤੇ ਭੁੱਲ ਕੇ ਵੀ ਕਦੇ ਨਾਮ ਦੇ ਉੱਤੇ ਸ਼ੰਕਾ ਨਹੀਂ ਕਰਨਾ। ਉਹ ਸਤਿਗੁਰ ਸੱਚੇ ਪਾਤਸ਼ਾਹ ਜੀ ਦੇ ਨਾਮ ਨੇ ਹੀ ਸਾਡੀ ਹਰ ਥਾਂ ਤੇ ਰੱਖਿਆ ਕਰਨੀ ਆ।